ਕੀ ਗੱਲ ਹੋਈ ਸਾਰੀ?
ਸਰ, ਰਾਤ 10:30 ਵਜੇ ਦੇ ਨਾਲ ਕਰੀਬ ਇਹ ਅਸਮਾਨੀ ਬਿਜਲੀ ਪਈ ਆ। ਉਹਦੇ ਨਾਲ ਸਰ ਸਾਰੀ ਸ਼ੈੱਡ ਡਿੱਗ ਗਈ ਆ ਜੀ।
ਕਿੰਨੇ ਏਕੜ ਤੇ ਸ਼ੈੱਡ ਬਣਾਈ ਹੈ ਤੁਸੀਂ?
2 ਕਨਾਲ ਥਾਂ ਜੀ।
2 ਕਨਾਲ।
ਹਾਂਜੀ।
ਕਿੰਨੇ ਚੂਚੇ ਪਾਏ ਸੀ ਤੇ ਕਿੰਨਾ ਕਿੰਨਾ ਇੱਥੇ ਮਲਬਾ ਤੁਸੀਂ ਕੀਤਾ ਹੈਗਾ?
ਇਹ 8000 ਚੂਚਾ ਸੀਗਾ ਜੀ।
ਹਾਂ।
ਤੇ 25-26 ਲੱਖ ਰੁਪਈਆ ਮੈਂ ਲਾਇਆ ਸੀਗਾ।
ਹਾਂ।
ਜਿਹਦੇ ਵਿੱਚੋਂ ਸਾਰਾ ਕਰਜ਼ਾ ਸੀਗਾ ਜੀ।
ਹਾਂ।
ਕਰਜ਼ੇ ਤੇ ਚੁੱਕ ਕੇ ਲਾਇਆ ਸੀਗਾ।
ਹਾਂ।
ਮੈਂ ਸਰਕਾਰ ਨੂੰ ਆਪਣੀ ਅਪੀਲ ਕਰਦਾ ਜੀ, ਜੋ ਵੀ ਇੱਥੇ ਮੁਆਵਜ਼ਾ ਬਣਦਾ ਮੈਨੂੰ ਦਿੱਤਾ ਜਾਏ।
ਹਾਂ। ਹਾਂ।
ਮੇਰੇ ਪੱਲੇ ਕੁੱਖ ਨਹੀਂ ਰਹਿ ਗਿਆ ਜੀ, ਮੇਰੀ ਸਾਰੀ ਸ਼ੈੱਡ ਡਿੱਗ ਗਈ ਹੈ ਜੀ।
ਇਹ ਕਿੰਨੇ ਵਜੇ ਘਟਨਾ ਵਾਪਰੀ ਹੈ?
ਇਹ ਸਰ 10:30 ਵਜੇ ਨੂੰ।
ਅੱਛਾ, ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਜਾਨੀ ਮਾਲੀ ਨਹੀਂ, ਪਰ ਸਰ 8000 ਬੱਚਾ ਪਾਇਆ, ਕੋਈ ਮਸਾਂ 40-50 ਬੱਚੇ ਬਚੇ ਨੇ, ਸਾਰੇ ਮਰ ਗਏ ਨੇ। ਸਾਰੀ ਸ਼ੈੱਡ ਹੀ ਡਿੱਗ ਗਈ, ਸਿਰਫ ਆਹ ਇੰਨਾ ਕੁ ਥਾਂ ਖਲੋਤਾ ਆ ਜੀ।
ਹਾਂ, ਅਸੀਂ ਦੇਖ ਰਹੇ ਹਾਂ ਜੀ, ਆਹ ਪਿੱਛੇ ਡਿੱਗੀ ਪਈ ਹੈ ਸਾਰੀ, ਇਸ ਤੋਂ ਪਹਿਲਾਂ ਪਿੱਛੇ ਵੀ ਡਿੱਗੀ ਪਈ ਹੈ, ਉੱਪਰ ਵਾਲੀ ਛੱਤਾਂ ਵੀ ਡਿੱਗੀਆਂ ਪਈਆਂ।
ਸਾਰੀਆਂ ਡਿੱਗ ਗਈਆਂ ਸਰ, ਸਾਰੀਆਂ ਟੀਨਾਂ ਟੁੱਟ ਗਈਆਂ, ਸਾਰਾ ਨੁਕਸਾਨ ਹੋ ਗਿਆ ਜੀ।
ਹੋਰ ਕੋਈ ਕਾਰੋਬਾਰ ਹੈਗਾ ਨਾਲ?
ਨਹੀਂ ਸਰ।
ਇਹੋ ਹੀ ਕਾਰੋਬਾਰ ਹੈ?
ਇਹੀ ਕਾਰੋਬਾਰ ਹੈ ਜੀ।
ਹਾਂ।
ਕਰਜ਼ਾ ਚੁੱਕ ਕੇ ਸਾਡਾ ਇੰਨਾ ਕੁ ਕੀਤਾ ਸੀਗਾ।
ਹਾਂ। ਅੱਛਾ, ਕਿਸ ਤਰ੍ਹਾਂ ਤੁਸੀਂ ਇਹ ਕਰਜ਼ਾ ਚੁੱਕਿਆ ਸੀ ਤੇ ਕਿਸ ਤਰ੍ਹਾਂ ਇਹਨੂੰ ਜਿਹੜਾ ਇੱਥੇ ਬਣਾਇਆ ਸੀ ਤੇ ਕਿੰਨੇ ਚਿਰ ਤੋਂ ਕਾਰੋਬਾਰ ਕਰਦੇ ਪਏ ਸੀ?
ਸਰ, 2 ਸਾਲ ਹੋ ਗਏ ਕਾਰੋਬਾਰ ਕਰਦਿਆਂ।
ਹਾਂ।
ਹਾਂਜੀ, ਕਰਜ਼ਾ ਚੁੱਕ ਕੇ।
ਹਾਂ।
ਹੋ ਗਿਆ ਸਰ, ਹਜੇ ਤੱਕ ਤਾਂ ਲੱਥਾ ਵੀ ਨਹੀਂ।
ਹਾਂ।
ਹਜੇ ਤਾਂ ਵਿਆਜ ਹੀ ਜਾਂਦਾ ਸੀ।
ਹਾਂ। ਤੁਸੀਂ ਅੱਖਾਂ ਭਰ ਲਈਆਂ ਆ, ਅੱਖਾਂ ਨਹੀਂ ਭਰਨੀਆਂ। ਬਹੁਤ ਸਾਰੇ ਮੇਰੇ NRI ਵੀਰ ਆ ਜਿਹੜੇ ਆ ਸਹਾਇਤਾ ਕਰਦੇ ਆ। ਮੈਂ ਤਾਂ ਸਰਕਾਰਾਂ ਨੂੰ ਬੇਨਤੀ ਕਰਾਂਗਾ, ਪਹਿਲਾਂ ਤਾਂ ਇਹਨਾਂ ਦੀ ਮਦਦ ਕੀਤੀ ਜਾਏ, ਪਰ ਕਿਹਨੂੰ ਕਿਹਨੂੰ ਅਪੀਲ ਕਰਨਾ ਚਾਹੁੰਦੇ ਹੋ?
ਸਰ, ਸਰਕਾਰ ਨੂੰ, NRI ਵੀਰ ਹੋ ਗਏ, ਖਾਲਸਾ ਐਡ ਵਾਲੇ ਹੋ ਗਏ, ਸੰਸਥਾਵਾਂ ਹੋ ਗਈਆਂ ਜਿਹੜੀਆਂ ਹੋਰ ਨੇ ਸਰ, ਜਿਨ੍ਹਾਂ ਨੇ ਹੜ੍ਹਾਂ 'ਚ ਸੇਵਾ ਕੀਤੀ।
ਹਾਂ ਹਾਂ।
ਤੇ ਜ਼ਰੂਰ ਸਰ, ਇੱਕ ਵਾਰੀ।
ਕਿੰਨੇ ਫੈਮਿਲੀ ਮੈਂਬਰ ਹੋ ਤੁਸੀਂ ਜਿਨ੍ਹਾਂ ਦਾ ਖਰਚਾ ਚੱਲਦਾ ਸੀ?
ਸਰ, ਪੰਜ।
ਕੌਣ ਕੌਣ ਘਰ ਦੇ ਵਿੱਚ?
ਸਰ, ਮੈਂ ਆ, ਮਦਰ ਆ, ਫਾਦਰ ਆ, ਬ੍ਰਦਰ ਆ, ਉਹਦੀਆਂ ਦੋ ਬੇਟੀਆਂ, ਇੱਕ ਬੇਟਾ ਆ।
ਅੱਛਾ, ਸਾਰਾ ਇੱਥੋਂ ਚੱਲਦਾ ਸੀ?
ਸਾਰਾ ਇੱਥੋਂ ਚੱਲਦਾ।
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੁਸੀਂ, ਜਿੱਦਾਂ ਤੁਹਾਡਾ ਨੁਕਸਾਨ ਹੋਇਆ, ਕਿੱਦਾਂ ਵਿਆਜ ਕਿੱਦਾਂ ਜਿਹੜਾ ਆ?
ਸਰ, ਇਹਦਾ ਸਰ ਮਹੀਨੇ ਦੇ ਮਹੀਨੇ ਵਿਆਜ ਜਾਂਦਾ ਹੈ ਜੀ।
ਕਿੱਦਾਂ ਖਰਚਾ ਚੱਲਦਾ ਆ? ਹਾਂ।
ਕਿਸ਼ਤ ਜਾਂਦੀ ਹੈ ਜੀ।
ਕਿਸ਼ਤ ਜਾਂਦੀ ਹੈ। ਕਿੰਨੀ ਕਿਸ਼ਤ ਜਾਂਦੀ ਹੈ?
ਇਹਦੀ ਸਰ ਮਹੀਨੇ ਦੇ ਮਹੀਨੇ 34,000 ਕਿਸ਼ਤ ਜਾਂਦੀ ਹੈ ਜੀ।
34,000 ਜਾਂਦੀ ਹੈ।
ਹਾਂਜੀ।
ਤਾਂ ਹੁਣ ਤਾਂ ਸਾਡੇ ਨਾਲ ਇੱਥੋਂ ਪਿੰਡ ਦੇ ਮੋਹਤਬਰ ਲੋਕ ਵੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤਾਂ ਸਰ, ਕਿੰਨਾ ਕਿੰਨਾ ਨੁਕਸਾਨ ਹੋਇਆ ਸਰ ਇਹਨਾਂ ਦਾ?
ਬਹੁਤ ਜ਼ਿਆਦਾ ਨੁਕਸਾਨ ਆ ਵੀਰ ਜੀ।
ਹਾਂਜੀ।
ਮੁੰਡੇ ਨੇ ਕੰਮ ਸ਼ੁਰੂ ਕੀਤਾ ਸੀਗਾ ਜੀ, ਕਰਜ਼ਾ ਚੁੱਕ ਕੇ ਆਪਣਾ ਕਾਰੋਬਾਰ ਹੀ, ਬੇਰੁਜ਼ਗਾਰ ਹੈਗੀ ਆ ਜੀ, ਨੌਕਰੀਆਂ ਕਿਤੇ ਮਿਲਦੀਆਂ ਨਹੀਂ, ਸਰਕਾਰਾਂ ਦਿੰਦੀਆਂ ਨਹੀਂ। ਆਪਣਾ ਕਾਰੋਬਾਰ ਖੋਲ੍ਹਿਆ ਇਹ ਮੁੰਡੇ ਨੇ, ਕੰਮ ਕਰਦਾ ਸੀ ਸੋਹਣਾ, ਪਰ ਰਾਤੀ ਅਸਮਾਨੀ ਬਿਜਲੀ ਪੈਣ ਕਰਕੇ ਸਾਰਾ ਉਹਦਾ ਢਹਿ ਢੇਰੀ ਹੋ ਗਿਆ ਜੀ। ਬਹੁਤ ਜ਼ਿਆਦਾ ਨੁਕਸਾਨ ਆ ਮੁੰਡੇ ਦਾ। ਤੇ ਸਾਡੀ ਅਪੀਲ ਆ ਸਰਕਾਰਾਂ ਨੂੰ, NRI ਵੀਰਾਂ ਨੂੰ, ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ, ਉਹਨਾਂ ਨੂੰ ਅਪੀਲ ਆ ਵੀ ਮੁੰਡੇ ਦਾ ਸਾਥ ਦਿੱਤਾ ਜਾਵੇ। ਬਹੁਤ ਜ਼ਿਆਦਾ ਨੁਕਸਾਨ ਆ, ਤੁਹਾਡੇ ਸਾਹਮਣੇ ਵੇਖੋ, ਰਿਹਾ ਕੁਝ ਨਹੀਂ ਆ। ਚੂਚਾ 8000 ਪਾਇਆ ਸੀ, 9 ਦਿਨ ਦਾ ਚੂਚਾ ਸੀ ਅਜੇ ਹੋਇਆ ਜੀ, ਸਾਰਾ ਮਰ ਗਿਆ ਜੀ। ਬਹੁਤ ਜ਼ਿਆਦਾ ਗਰੀਬ ਨਾਲ ਧੱਕਾ ਹੋਇਆ ਵਾ। ਤੇ ਅਪੀਲ ਆ ਸਾਰੀਆਂ ਸਰਕਾਰਾਂ ਨੂੰ, ਸੰਸਥਾਵਾਂ ਨੂੰ ਵੀ ਬੇਨਤੀ ਆ, ਮੁੰਡੇ ਦਾ ਸਾਥ ਦਿਓ। ਜੇ ਮੁੰਡਾ ਹੁਣ ਕੰਮ ਕਰਨ ਲੱਗਾ ਆ ਤੇ ਉਹਨੂੰ ਕੁਦਰਤੀ ਆਫਤ ਪੈ ਗਈ ਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ।
ਹਾਂਜੀ ਸਰ, ਉਹ ਕੀ ਕਰਨਾ ਚਾਹੁੰਦੇ ਹੋ? ਕਿਉਂਕਿ ਮੈਂ ਦੇਖ ਰਿਹਾ ਅਜੇ ਵੀ ਅੱਖਾਂ ਭਰੀਆਂ ਮੁੰਡਿਆਂ ਨੇ।
ਮੁੰਡਾ ਜੀ ਰਾਤ ਦਾ ਹੀ ਰੋਈ ਜਾ ਰਿਹਾ ਜੀ, ਅਸੀਂ ਇਹਨੂੰ ਹੌਸਲਾ ਦੇ ਰਹੇ ਆ। ਕਿਸਾਨ ਤੇ ਪਹਿਲਾਂ ਹੀ ਮਰਿਆ ਜੀ, ਨਾ ਫਸਲਾਂ ਸਵਾਦੀਆਂ ਹੋ ਰਹੀਆਂ, ਨਾ ਕਿਤੇ ਰੇਟ ਮਿਲ ਰਿਹਾ ਜੀ। ਤੇ ਜੇ ਕੋਈ ਕੰਮ ਕਰਦਾ ਆ ਉੱਠ ਕੇ ਤੇ ਉਹਨੂੰ ਇੱਦਾਂ ਕੁਦਰਤੀ ਆਫਤ ਪੈ ਜਾਂਦੀ ਆ ਜੀ। ਤੇ ਸਾਡੀ ਸਾਰੇ ਦਾਨੀ ਸੱਜਣਾਂ ਨੂੰ ਅਪੀਲ ਆ, ਅਸੀਂ ਇਹਦਾ ਅਕਾਊਂਟ ਨੰਬਰ, ਇਹਦਾ ਫੋਨ ਨੰਬਰ ਉੱਤੇ ਚਲਾ ਦਿੰਦੇ ਆ ਜੀ। ਜੇ ਕੋਈ ਦਾਨੀ ਸੱਜਣ ਮਦਦ ਕਰਨਾ ਚਾਹਵੇ ਤੇ ਜ਼ਰੂਰ ਮਦਦ ਕਰੇ ਜੀ। ਮੁੰਡੇ ਦਾ ਹੌਸਲਾ ਟੁੱਟੇ ਨਾ, ਜੇ ਉਹ ਕੰਮ ਕਰ ਰਿਹਾ ਤਾਂ ਉਹ ਕੰਮ ਕਰਦਾ ਹੀ ਰਹੇ ਜੀ।
ਕਹਿ ਰਿਹਾ ਕਿ 35,000 ਰੁਪਏ ਜਾਂ 34,000 ਰੁਪਏ ਕਿਸ਼ਤ
ਹੌਸਲਾ ਦਿਵੋ। ਹਾਂਜੀ, ਕਿਸ਼ਤ ਜਾਂਦੀ ਆ ਜੀ। KCC limit ਬਣਾ ਕੇ ਪੈਲੀ ਤੇ ਜੀ ਮੁੰਡੇ ਨੂੰ ਕਰਜ਼ਾ ਆਪਾਂ ਲੈ ਕੇ ਤੇ ਕੰਮ ਖੋਲ੍ਹ ਕੇ ਦਿੱਤਾ ਸੀਗਾ ਜੀ।
ਹਾਂ।
ਤੇ ਉਹ ਅਜੇ ਲਿਮਟ ਉੱਥੇ ਹੀ ਖੜੀ ਆ ਜੀ, ਅਸੀਂ ਸਿਰਫ ਵਿਆਜ ਹੀ ਅਜੇ ਤਰ ਰਿਹਾ ਸਾਡੇ ਕੋਲ, ਕਿਉਂਕਿ ਅਜੇ ਕੰਮ ਨਵਾਂ ਨਵਾਂ ਸੀ, ਅਜੇ ਕੋਈ ਏਡਾ ਰਾਸੇ ਨਹੀਂ ਪਿਆ। ਤੇ ਅਜੇ ਤੇ ਵਿਆਜ ਹੀ ਤਾਰ ਰਿਹਾ, ਲਿਮਟ ਉੱਥੇ ਦੀ ਉੱਥੇ ਹੀ ਖੜੀ ਆ ਜੀ। ਤੇ ਉੱਤੋਂ ਇਹ ਡਿੱਗ ਗਿਆ ਜੀ, 25-30 ਲੱਖ ਰੁਪਏ ਦਾ ਨੁਕਸਾਨ ਆ। 25-30 ਲੱਖ ਮੁੰਡਾ ਹੋਰ ਲਾ ਕੇ ਖੜਾ ਕਰੇਗਾ ਜੀ, 50-60 ਲੱਖ ਰੁਪਏ ਦੇ ਮੁੰਡਾ ਥੱਲੇ ਆ ਗਿਆ। ਬਹੁਤ ਜ਼ਿਆਦਾ ਨੁਕਸਾਨ ਆ, ਨੁਕਸਾਨ ਆ, ਮਦਦ ਕੀਤੀ ਜਾਵੇ ਜੀ।
ਇੱਥੇ ਸਰ ਬਹੁਤ ਸਾਰੀਆਂ ਸੰਸਥਾਵਾਂ ਆ, ਜਿੱਦਾਂ ਖਾਲਸਾ ਏਡ ਆ ਜਾਂ NRI ਵੀਰ ਆ ਜਾਂ ਹੋਰ ਸਾਰੇ ਲੋਕ ਜਿਹੜੇ ਆ, ਆਪਾਂ ਜਦੋਂ ਹੜ੍ਹ ਆਇਆ ਸੀ ਉਦੋਂ ਵੀ ਮਦਦ ਕਰਨ ਆਏ ਸੀ, ਆਪਾਂ ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ।
ਬਿਲਕੁਲ, ਬਿਲਕੁਲ ਜੀ, ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਜੀ। ਜਿਵੇਂ ਉਹਨਾਂ ਨੇ ਹੜ੍ਹਾਂ 'ਚ ਮਦਦ ਕੀਤੀ ਆ, ਇਹ ਵੀ ਕੁਦਰਤੀ ਆਫਤ ਆ, ਉਹ ਵੀ ਕੁਦਰਤੀ ਆਫਤ ਸੀ, ਇਹ ਵੀ ਕੁਦਰਤੀ ਆਫਤ ਆ। ਜਿੱਦਾਂ ਉਹਨਾਂ ਦਾ ਸਾਥ ਦਿੱਤਾ ਜੇ, ਇੱਦਾਂ ਹੀ ਇਹ ਮੁੰਡੇ ਦਾ ਸਾਥ ਦਿਓ। ਕੋਈ ਮਤਲਬ ਕਿ ਆਪ ਨੁਕਸਾਨ ਨਹੀਂ ਕੀਤਾ, ਕੁਦਰਤੀ ਮਾਰ ਪਈ ਆ, ਇਹਦਾ ਨੁਕਸਾਨ ਜ਼ਰੂਰ ਮਦਦ ਕੀਤੀ ਜਾਵੇ।
ਤਾਂ।